ਦੂਜੇ ਪਾਸੇ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਮੁੱਖ ਮੰਤਰੀ ਦੀ ਕਹਿੰਦੇ ਜਾਨ ਨੂੰ ਖਤਰਾ ਆ। ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜੇਲ੍ਹ 'ਚ ਬੈਠਿਆਂ, ਡਿਬਰੂਗੜ੍ਹ ਜੇਲ੍ਹ 'ਚ ਬੰਦ ਹੋਇਆਂ ਦੇ ਵੀ ਕਹਿੰਦੇ ਆਈਐਸਆਈ ਨਾਲ ਸੰਬੰਧ ਆ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨੇ ਕਿਹਾ ਸੀਗਾ ਕਿ ਤੂੰ ਬੇਅੰਤੇ ਦੇ ਰਾਹ ਤੇ ਤੁਰ ਰਿਹਾ ਆ ਤੇ ਤੇਰਾ ਵੀ ਹਸ਼ਰ ਉਹੀ ਹੋਣਾ ਆ। ਪਰ ਹਾਲਾਂਕਿ ਇਹ ਗੱਲ ਕਦੇ ਕਿਸੇ ਨੇ ਸੁਣੀ ਨਹੀਂ ਗੀ, ਇਹ ਗੱਲ ਕਦੇ ਕਿਸੇ ਨੇ ਵੇਖੀ ਨਹੀਂ ਗੀ। ਪਰ ਅੱਜ ਪੁਰਾਣੀਆਂ ਵੀਡੀਓ ਕੱਢ ਕੇ ਪੰਜਾਬ ਦੀ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਹਲਫਨਾਮਾ ਦਾਇਰ ਕੀਤਾ ਆ ਤੇ ਇਹ ਗੱਲ ਕਹੀ ਆ ਕਿ ਜੀ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਨਿਸ਼ਾਨੇ ਤੇ ਆ। ਸੁਣਨ ਨੂੰ ਬੜਾ ਅਜੀਬ ਜਿਹਾ ਲੱਗਦਾ ਆ ਕਿ ਜਦੋਂ ਇਹ ਪੰਜਾਬ ਦੇ ਵਿੱਚ ਸੀਗੇ ਇੱਥੇ, ਉਦੋਂ ਤਾਂ ਕੋਈ ਗੱਲਬਾਤ ਨਿਕਲੀ ਨਹੀਂ ਗਈ, ਫੋਨ ਉਹਨਾਂ ਦੇ ਕੋਲ ਸੀਗੇ, ਸਾਰਾ ਕੁਝ ਉਹਨਾਂ ਦੇ ਕੋਲ ਆ। ਹੁਣ ਕਿੰਨੇ ਟਾਈਮ ਤੋਂ ਜੇਲ੍ਹ 'ਚ ਬੰਦ ਆ ਤੇ ਜੇ ਉਹ ਅੱਜ ਵੀ ਆਈਐਸਆਈ ਦੇ ਸੰਬੰਧ ਵਿੱਚ ਹੈਗੇ ਆ, ਅੱਜ ਵੀ ਉਹਨਾਂ ਕੰਟੈਕਟ ਦੇ ਵਿੱਚ ਹੈਗੇ ਆ, ਤੇ ਫਿਰ ਇਹ ਚਿੰਤਾ ਦਾ ਵਿਸ਼ਾ ਤਾਂ ਫਿਰ ਕਿਹਦੇ ਵਾਸਤੇ ਕਹਿ ਸਕਦੇ ਆਪਾਂ? ਪੰਜਾਬ ਦੀ ਸਰਕਾਰ ਵਾਸਤੇ ਆ ਕਿ ਜਾਂ ਆਮ ਲੋਕਾਂ ਵਾਸਤੇ ਆ? ਉਹ ਮੁੱਖ ਮੰਤਰੀ ਕਿਉਂ? ਫਿਰ ਤਾਂ ਬਾਕੀ ਲੋਕਾਂ ਦਾ ਖਤਰਾ ਹੋਣਗੇ ਉਹ। ਇੱਕ ਤਾਂ ਬੰਦਾ ਜੇਲ੍ਹ 'ਚ ਬੈਠਾ, ਉੱਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨ ਦਾ ਖਤਰਾ ਆ, ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮਹਿਰੋਂ ਆ, ਜਿਹੜੇ ਪਿਛਲੇ ਦਿਨੀ ਚਰਚਾ ਵਿੱਚ ਆਏ ਜਦੋਂ ਉਹਨਾਂ ਨੇ ਇੱਕ ਸਾਧ ਦੀ ਲੂੰਬੜ ਕੁੱਟ ਕੀਤੀ, ਕੰਬਲ ਕੁੱਟ ਕੀਤੀ, ਕਿਉਂਕਿ ਜਿਹਦੇ ਉੱਤੇ ਕੇਸ ਸੀਗਾ ਬਲਾਤਕਾਰ ਦੇ। ਬੱਬੂ ਕਹਿੰਦਾ ਬਈ ਸਤਿ ਸ਼੍ਰੀ ਅਕਾਲ। ਜਿਹਦੇ ਉੱਤੇ ਜੇ ਇਲਜ਼ਾਮ ਲੱਗੇ ਆ ਬਲਾਤਕਾਰ ਦੇ, ਇੱਕ ਕੁੜੀ ਨੇ ਲਾਏ ਆ, ਤੇ ਉਹ ਅੱਜ ਕਹਿੰਦੇ ਆਪਣੇ ਬਿਆਨਾਂ ਤੋਂ ਪਲਟ ਗਈ ਤੇ ਉਲਟਾ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਉਹ ਭਾਈ ਖਾਸ ਕਰਕੇ ਜਗਰਾਉਂ ਦੀ ਪੁਲਿਸ ਕਹਿ ਸਕਦੇ ਆਪਾਂ ਕਿ ਉਹ ਭਾਈ ਅੰਮ੍ਰਿਤ ਖਾਲਸਾ ਮਹਿਰੋਂ ਨੂੰ ਧਮਕੀਆਂ ਦੇ ਰਹੀ ਹੈ ਕਿ ਤੇਰੇ ਤੇ ਪਰਚਾ ਪਾਵਾਂਗੇ। ਠੀਕ ਹੈ, ਚਲੋ ਵੀ ਹੁਣ ਦੇਖੋ, ਇੱਕ ਬੰਦਾ ਜੇਲ੍ਹ 'ਚ, ਉਹਦਾ ਨਾਮ ਵੀ ਅੰਮ੍ਰਿਤਪਾਲ ਹੈ, ਉਹ ਤੋਂ ਖਤਰਾ ਪੰਜਾਬ ਦੇ ਮੁੱਖ ਮੰਤਰੀ ਨੂੰ। ਇੱਕ ਬੰਦਾ ਬਾਹਰ ਆ, ਉਹ ਰੋ ਰਿਹਾ ਸੀ ਕੱਲ ਪੱਤਰਕਾਰਾਂ ਦੇ ਸਾਹਮਣੇ, ਉਹਦੀ ਜਾਨ ਨੂੰ ਖਤਰਾ ਆ ਪੰਜਾਬ ਦੀ ਪੁਲਿਸ ਤੋਂ ਤੇ ਕੁਝ ਗੈਂਗਸਟਰਾਂ ਤੋਂ। ਪੰਜਾਬ 'ਚ ਹੁੰਦਾ ਕੀ ਪਿਆ ਆ, ਇਹ ਤੁਹਾਨੂੰ ਵੀ ਸ਼ਾਇਦ ਸਮਝ ਨਹੀਂ ਆਇਆ ਹੋਣਾ। ਤੇ ਕੱਲ ਨੂੰ ਇਸੇ ਵਿੱਚ ਹੀ ਕਹਿੰਦੇ ਪੰਜਾਬ ਦੇ ਸਰਕਾਰ ਦਾ ਕੋਈ ਚੇਂਜ ਹੋ ਰਿਹਾ ਆ, ਪੰਜਾਬ ਦੇ ਕੁਝ ਮੰਤਰੀ ਹਟਾ ਕੇ ਤੇ ਨਵੇਂ ਮੰਤਰੀ ਲਾਏ ਜਾ ਰਹੇ ਆ। ਢਾਈ ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਿਹੜੇ ਲੱਲੇ ਲਾਹਤੇ ਆ, punjabi 'ਚ ਕਹੀਏ, ਤੇ ਉਹ ਬਾਕੀ ਢਾਈ ਸਾਲਾਂ 'ਚ ਕੀ ਲਾਉਣਗੇ, ਇਹ ਹੁਣ ਤੁਹਾਡੇ ਸਾਹਮਣੇ ਆ। ਪਰ ਦੁੱਖ ਤੇ ਹੈਰਾਨੀ ਦੀ ਗੱਲ ਇਹ ਆ ਕਿ ਜਿਹੜਾ ਬੰਦਾ ਇਹਨਾਂ ਦੇ ਕੋਲੇ ਇੰਨੇ ਲੰਮੇ ਟਾਈਮ ਤੋਂ ਜੇਲ੍ਹ 'ਚ ਬੰਦ ਆ, ਹਰਵਿੰਦਰ ਭਾਈ ਸਤਿ ਸ਼੍ਰੀ ਅਕਾਲ, ਕਿ ਉਹ ਬੰਦਾ ਅੱਜ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਜਾਨ ਦਾ ਖਤਰਾ ਬਣ ਗਏ ਆ। ਕਮਿਆ ਸਿੰਘ ਭਾਈ ਸਤਿ ਸ਼੍ਰੀ ਅਕਾਲ। ਦੇਖੋ ਭਰਾਵੋ ਕਿ ਜਦੋਂ ਕੋਈ ਬਹਾਨਾ ਨਾ ਲੱਭੇ, ਜਦੋਂ ਕੋਈ ਆਪਾਂ, ਕਿਉਂਕਿ ਕੀ ਹੁੰਦਾ ਆ ਵੀ ਜੇ ਇੰਨੇ ਟਾਈਮ ਦੀ ਹਾਈ ਕੋਰਟ ਪੁੱਛਗਿੱਛ ਕਰਦੀ ਤੇ ਇਹਨੂੰ ਦੱਸਣਾ ਪੈਣਾ ਸੀਗਾ ਵੀ ਇਹ ਐਨਐਸਏ ਕਿਉਂ ਲਾਈ ਗਈ ਆ।
ਪਰ ਆਏ ਦਿਨ ਧਮਕੀਆਂ ਮਿਲ ਰਹੀਆਂ ਲੋਕਾਂ ਨੂੰ, ਆਏ ਦਿਨ ਲੋਕਾਂ ਦੇ ਕਤਲ ਹੋ ਰਹੇ ਆ, ਉਹ ਫਿਰ ਉਹਨਾਂ ਵਾਸਤੇ ਬਈ ਕੀ ਆ? ਕੁਲਵੰਤ ਸਿੰਘ ਬਈ ਸਤਿ ਸ਼੍ਰੀ ਅਕਾਲ, ਸਰਦਾਰ ਸਿੰਘ ਬਈ ਸਤਿ ਸ਼੍ਰੀ ਅਕਾਲ। ਦੁੱਖ ਇਸ ਗੱਲ ਦਾ ਕਿ ਜਿਹੜੇ ਲੋਕਾਂ ਨੂੰ ਹੁਣ ਜਿਹਦਾ ਕੋਈ ਚੰਗਾ ਕਾਰੋਬਾਰ ਆ ਤੇ ਕੋਈ ਕਰਮ ਵਾਲਾ ਹੋਣਾ ਆ ਕਿ ਜਿਹਨੂੰ ਬਾਈ ਫੋਨ ਨਹੀਂ ਆਇਆ ਜਾਂ ਜਿਹਦੇ ਤੇ ਗੋਲੀ ਨਹੀਂ ਚੱਲੀ। ਅੱਗੇ ਤਾਂ ਸੀਗੇ ਕੋਈ ਵਪਾਰੀ, ਵੱਡੇ ਬਿਜ਼ਨਸਮੈਨ, ਹੁਣ ਤਾਂ ਬਾਈ ਕਹਿੰਦਾ ਪਸ਼ੂਆਂ ਦੀਆਂ ਖੁਰਲੀਆਂ ਦੇ ਵਿੱਚੋਂ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ, ਹੈਂ, ਆਪਦੇ ਡੰਗਰ ਪਾਲਦੇ ਆ ਜਾਂ ਕੋਈ ਘੋੜੇ ਪਾਲਦੇ ਆ, ਬਾਈ ਉੱਥੋਂ ਤੱਕ ਚੱਲੀ ਗਈ ਗੱਲ, ਠੀਕ ਆ। ਪਰ ਪੁਲਿਸ ਕੀ ਕਹਿੰਦੀ ਆ ਕਿ ਛੱਡੋ, ਤੁਸੀਂ ਪਰਿਵਾਰ ਵਾਲੇ ਆ, ਸਮਝੌਤਾ ਕਰ ਲਓ। ਉਹਨਾਂ ਦਾ ਕੀ ਆ? ਉਹਨਾਂ ਦਾ ਕੋਈ ਪਰਿਵਾਰ ਨਹੀਂ ਹੈਗਾ। ਜਿਹੜੇ ਗੈਂਗਸਟਰ ਆ, ਉਹਨਾਂ ਦਾ ਕੋਈ ਪਰਿਵਾਰ ਨਹੀਂਗਾ, ਸਾਡੇ ਹੀ ਪਰਿਵਾਰ ਆ। ਇਸ ਗੱਲ ਦਾ ਗਵਾਹ ਮੈਂ ਬੈਠਾ ਆ। ਚਲੋ ਆਪਾਂ ਨਿੱਜੀ ਗੱਲ ਨਹੀਂ ਕਰਦੇ ਇੱਥੇ, ਆਪਾਂ ਵੱਡੀ ਗੱਲ ਕਰਦੇ ਆ। ਹੁਣ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਕਿਹੜੇ ਮੁੱਖ ਦਾ ਫੜ ਕੇ ਰੱਖਿਆ ਤੁਸੀਂ? ਉਹ ਬੰਦਾ ਐਮਪੀ ਬਣ ਗਿਆ, ਦੋ ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਤਾ ਦਿੱਤਾ ਹੈ, ਤੇ ਉਸ ਬੰਦੇ ਦੀ ਜਿਹੜੀ ਐਨਐਸਏ ਲੱਗੀ ਆ, ਉਹਦਾ ਬਿਲਕੁਲ ਹੀ ਗਲਤ ਗਲਤ ਸਾਬਤ ਹੋ ਗਈ। ਹੁਣ ਜਿਹੜਾ ਬੰਦਾ ਦੇਸ਼ ਦੇ ਕਾਨੂੰਨ ਦੇ ਵਿੱਚ ਆ ਗਿਆ, ਜਿਹੜਾ ਬੰਦਾ ਦੇਸ਼ ਦੇ ਸੰਵਿਧਾਨ ਨੂੰ ਮੰਨਣ ਲੱਗ ਪਿਆ, ਤੇ ਅੱਜ ਉਹ ਤੇ ਐਨਐਸਏ ਟੁੱਟਣੀ ਸੀਗੀ ਜੋ ਉਹਨੇ ਸਹੁੰ ਚੱਕੀ ਆ। ਪਰ ਉਲਟਾ ਹੁਣ ਸਰਕਾਰ ਨੇ ਕੀ ਕਹਿਤਾ ਕਿ ਨਹੀਂ ਜੀ, ਇਹ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਆ, ਇਹਦਾ ਹੀ ਤਾਂ ਨਹੀਂ ਛੱਡ ਰਹੇ ਗੇ ਹੈ। ਚਲੋ ਭਾਈ, ਕਿਵੇਂ ਜਾਨ ਨੂੰ ਖਤਰਾ ਆ ਜੀ? ਇਹਦੇ ਆਈਐਸਆਈ ਨਾਲ ਸੰਬੰਧ ਆ। ਹੁਣ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸੋ ਫਿਰ ਕਿਵੇਂ ਸੰਬੰਧ ਆ ਬਾਈ ਉਹਨਾਂ ਦੇ? ਉਹ ਤੇ ਕੋਈ ਨਹੀਂਗਾ। ਕਿਹੜੀ ਵੀਡੀਓ ਆ? ਹੁਣ ਦੇਖੋ ਪੰਜਾਬ ਦੇ ਕਿੰਨੇ, ਅੰਮ੍ਰਿਤਪਾਲ ਦਾ ਚਲੋ ਮੰਨਿਆ ਗੱਲ ਵੀ ਆਪਾਂ ਕਹੀਏ ਵੀ ਇੱਕ ਵੀਰ ਚਲਾਉਂਦਾ ਸੀਗਾ, ਜਿਹੜੇ ਬਾਕੀ ਦੇ ਤੀਹ ਪੈਂਤੀ ਮੁੰਡੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਹਜੇ ਵੀ ਆਪਣੇ ਆ, ਉਹ ਬਈ ਹੈ ਦੱਸੋ ਉਹਨਾਂ ਦਾ ਕੀ ਕਸੂਰ ਆ? ਉਹ ਕਿਹੜੇ ਆ ਮੰਤਰੀ ਬਾਜੇਕਾ ਵਰਗੇ? ਦੱਸੋ ਸਤਿ ਸਿੰਘ ਜੀ, ਦੱਸੋ ਇਹ ਬੰਦੇ ਹੈ ਕਿਉਂ? ਕਿਉਂਕਿ ਹੁਣ ਇਹ ਹੈ ਵੀ ਸਿੱਖਾਂ ਦੇ ਮਨਾਂ 'ਚ ਖੌਫ ਪੈਦਾ ਕਰਨਾ ਆ। ਤੇ ਸਭ ਤੋਂ ਵੱਡਾ ਜਿਹੜਾ ਮੁੱਦਾ, ਜਦੋਂ ਮਰਜ਼ੀ ਉਭਾਰ ਲਓ, ਖਾਲਿਸਤਾਨ ਦੀ ਮੰਗ ਕਰਦੇ ਆ, ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਦੇਸ਼ ਤੋੜਨਾ ਚਾਹੁੰਦੇ ਆ। ਸਾਡੀ ਤਾਂ ਉਹ ਵੀਡੀਓ ਸਾਂਭ ਕੇ ਰੱਖ ਲੈਨੇ ਆ, ਪਰ ਜੋ ਕੋਈ ਇਹ ਲੀਡਰ ਬੋਲਦੇ ਆ, ਜੋ ਇਹ ਵਿਰੋਧੀ ਧਿਰ 'ਚ ਹੁੰਦੇ ਆ, ਜੋ ਇਹ ਬਿਆਨ ਦਿੰਦੇ ਆ ਬਾਈ, ਫਿਰ ਉਹ ਤੇ ਕਾਰਵਾਈ ਕਦੋਂ ਕਰਨੀ ਆ? ਹੁਣ ਮੰਨ ਲਈਏ ਕੋਈ ਟਿੱਪਣੀ ਕੀਤੀ ਆ, ਹੈ, ਉਹਦੇ ਨਾਲ ਸ਼ਰਧਾ ਭੜਕ ਗਈ, ਉਹਦੇ ਨਾਲ ਤਾਂ ਦੇਖੋ ਜੀ ਕਿੰਨੀਆਂ ਭਾਵਨਾਵਾਂ ਆਹਤ ਹੋ ਗਈਆਂ, ਠੀਕ ਆ। ਤੇ ਇਹੀ ਆਪਣੇ ਮੰਤਰੀ ਸੀਗੇ ਇੱਧਰ ਤਰਨ ਤਾਰਨ ਸਾਈਡ ਦੇ, ਉਹ ਇਲੈਕਸ਼ਨ 'ਚ ਕਹਿੰਦੇ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ ਅਰਵਿੰਦ ਕੇਜਰੀਵਾਲ ਨੇ ਕਿਰਪਾ ਕੀਤੀ ਆ। ਫਿਰ ਸਿੱਖਾਂ ਦੀ ਕੋਈ ਸ਼ਰਧਾ ਨਹੀਂ ਗੀ? ਪਰ ਉਹ ਸਾਡੀ ਸ਼ਰਧਾ ਬਹੁਤ ਪੱਕੀ ਆ, ਸਾਡਾ ਵਿਸ਼ਵਾਸ ਬਹੁਤ ਪੱਕਾ, ਉਹ ਛੇਤੀ ਭੜਕਦਾ ਨਹੀਂ ਜਿਵੇਂ ਇਹ ਭੜਕ ਜਾਂਦੇ ਆ। ਸੋਨੇ ਬਾਈ ਸਤਿ ਸ਼੍ਰੀ ਅਕਾਲ, ਸੁੱਖ ਬਾਈ ਸਤਿ ਸ਼੍ਰੀ ਅਕਾਲ। ਕਿਉਂ? ਕਿਉਂਕਿ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਗੁਰੂ ਨਾਨਕ ਦੇ ਬਰਾਬਰ ਖੜਾ ਕਰ ਦਿਓ, ਠੀਕ ਆ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੁਸੀਂ ਤੋੜ ਮੋੜ ਕੇ ਅਰਦਾਸ ਕਰ ਦਿਓ ਇੱਧਰ ਐਮਐਲਏ ਬਰਨਾਲੇ ਕੋਲ ਦਾ, ਥੋੜ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜੇ ਕੋਈ ਬੰਦਾ ਇਹ ਕਵੇ ਕਿ ਜਿਹੜੇ ਸਿਆਸੀ ਬੰਦੇ ਆ, ਇਹਨਾਂ ਦਾ ਜਿਵੇਂ ਧਾਰਮਿਕ ਚਾਹੇ ਕੋਈ ਆਪਣਾ ਗੁਰੂ ਪੀਰ ਆ, ਚਾਹੇ ਕੋਈ ਦੇਵੀ ਦੇਵਤਾ ਆ, ਉਹਦੇ ਨਾਲ ਆਪਣੇ ਨੂੰ ਕੰਪੇਅਰ ਕਰਨਾ ਉਹ ਗਲਤ ਆ, ਤੇ ਉਹ ਤੇ ਪਰਚਾ ਦਰਜ ਹੋ ਜਾਂਦਾ ਆ।
ਹੈ। ਦੁੱਖ ਤਾਂ ਇਸ ਗੱਲ ਦਾ ਆ ਤੇ ਉਧਰ ਤਾਂ ਕੋਈ ਜਵਾਬ ਦਿੱਤਾ ਨਹੀਂ ਜਾ ਰਿਹਾ। ਕੌਣ ਗੈਂਗਸਟਰ ਕਿਵੇਂ ਇੰਟਰਵਿਊਆਂ ਕਰਕੇ ਜੇਲ੍ਹ ਦੇ ਵਿੱਚੋਂ, ਉਹਦੀ ਇੰਟਰਵਿਊ ਕਿਹਨੇ ਕਰਾਈ, ਉੱਥੇ ਜਵਾਬ ਦਿੱਤੇ ਨਹੀਂ ਜਾ ਰਹੇ। ਜਿਹੜੇ ਪੰਜਾਬ 'ਚ ਆਏ ਦਿਨ ਕਤਲ ਹੋ ਰਹੇ ਆ, ਉਹ ਤੇ ਜਵਾਬ ਦਿੱਤੇ ਨਹੀਂ ਜਾ ਰਹੇ। ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਲੋਕਾਂ ਤੋਂ, ਉਹ ਤੇ ਜਵਾਬ ਦਿੱਤੇ ਨਹੀਂ ਜਾ ਰਹੇ। ਇਹ ਤੇ ਜਵਾਬ ਪੰਜਾਬ ਦੀ ਸਰਕਾਰ ਨੂੰ ਦੇਣਾ ਸੌਖਾ ਹੋ ਗਿਆ।
ਠੀਕ ਹੈ, ਅੰਮ੍ਰਿਤਪਾਲ ਚਲੋ ਹੁਣ ਵੀ ਉਹਦੀ ਹੁਣ ਆਈਐਸ ਨਾਲ ਸੰਬੰਧ ਹੈਗੇ ਆ ਨਹੀਂ ਹੈਗੇ, ਇਹਦਾ ਹੁਣ ਵਾਹਿਗੁਰੂ ਜਾਣਦਾ, ਕਾਨੂੰਨ ਜਾਣਦਾ ਜਾਂ ਏਜੰਸੀਆਂ ਜਾਣਦੀਆਂ, ਤੇ ਦੂਜਾ ਪੱਖ ਆਪਾਂ ਸਾਰੇ ਜਾਣਦੇ।